ਅ, ਦੇਖੋ, ਪੰਜਾਬ ਸਰਕਾਰ ਤਾਂ ਹਮੇਸ਼ਾ ਹੀ ਜਿਹੜੇ ਪੰਜਾਬ ਦੇ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕੰਮ ਕਰ ਰਹੀ ਹੈ। ਬੜੇ ਕੰਮ ਹੋਏ ਨੇ, ਬੜੇ ਕੰਮ ਹੋਰ ਹੋਣੇ ਔਰ ਬੇਅਦਬੀ ਤਾਂ ਇੱਕ ਬੜਾ ਵੱਡਾ ਇਸ਼ੂ ਬਣ ਗਿਆ ਸੀ ਔਰ ਇਹਦੇ ਲਈ ਡੈਲੀਬ੍ਰੇਸ਼ਨ ਤਾਂ ਚੱਲ ਹੀ ਰਹੀਆਂ ਸ- ਔਰ ਮੈਂ ਆਸ ਕਰਦਾ ਵੀ ਪੰਜਾਬ ਸਰਕਾਰ ਇਹ ਵੀ ਅ, ਜਿਹੜਾ ਲੈਜਿਸਲੇਸ਼ਨ ਲੈ ਕੇ ਆਵੇ।
ਕਿਸ ਤਰ੍ਹਾਂ ਦੀ ਅਮੈਂਡਮੈਂਟ ਹੋ ਸਕਦੀ ਹੈ ਜੀ? ਕਿਉਂਕਿ ਪਹਿਲਾਂ ਜਿਹੜੀ ਪ੍ਰੋਵੀਜ਼ਨ ਸੀ ਤਿੰਨ ਸਾਲ ਦੀ ਮੈਕਸਿਮਮ ਸੈਂਟੈਂਸ ਸੀਗੀ, ਪਰ ਹੁਣ ਇਸ ਵਿੱਚ ਕਿਸ ਤਰ੍ਹਾਂ ਦੇ ਕੋਈ ਹੋਰ ਸੋਧ ਹੋ ਸਕਦੀ?
ਇਹਦੇ 'ਚ ਮੇਰਾ ਹਜੇ ਅ, ਉਹ ਖਰੜਾ ਹਜੇ ਵਿਚਾਰ ਦੀ ਨਾ ਉਹ ਆ ਜਾਂਦਾ ਤੇ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਲੇਕਿਨ ਅ, ਬੇਅਦਬੀ ਅ, ਸਾਡੇ ਸਾਰਿਆਂ ਦੇ, ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਿਆਂ ਦੇ ਗੁਰੂ ਹੈ। ਅਸੀਂ ਤਾਂ ਕਿਸੇ ਵੀ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਸੋ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਨਾ ਤਾਂ ਚਾਹੀਦਾ।
ਸਰ, ਦੋ ਹਜ਼ਾਰ ਪੰਦਰਾਂ ਵਿੱਚ ਬਰਗਾੜੀ ਵਿੱਚ ਜਦੋਂ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਪੰਜਾਬ ਵਿੱਚ ਕਈ ਐਸੀਆਂ ਮਤਲਬ ਵਾਰਦਾਤਾਂ ਹੋਈਆਂ ਜਿਸ ਵਿੱਚ ਅਹ, ਅਹ, ਜਿਹੜੇ ਸਿੱਖ ਸੰਗਤਾਂ ਉਹਨਾਂ ਦੀ ਠੇਸ ਪਹੁੰਚੀ ਜ਼ਮਾਨਾ ਨੂੰ। ਉਸ ਤੋਂ ਬਾਅਦ ਲਗਾਤਾਰ ਮੰਗ ਉੱਠ ਰਹੀ ਸੀ, ਭਾਵੇਂ ਕਿਸੇ ਧਰਮ ਦੇ ਵੀ ਅਹ, ਬ- ਬੇਅਦਬੀ ਹੋਵੇ, ਉਸ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਦੇਖੋ, ਅ, ਉਸ ਤੋਂ ਬਾਅਦ ਜਿੰਨੇ ਵੀ ਇਸ ਤਰ੍ਹਾਂ ਦੇ ਅ, ਕੁਕਰਮ, ਇਹਨੂੰ ਕੁਕਰਮ ਕਹਾਂਗੇ, ਪਾਪ ਹੋਏ ਆ, ਲਗਭਗ ਸਾਰੇ ਫੜੇ ਗਏ। ਸਾਰੇ ਦੋਸ਼ੀਆਂ ਨੂੰ ਅ, ਨੈਬ ਕੀਤਾ ਗਿਆ, ਅੱਗੇ ਤੋਂ ਨਾ ਹੋਵੇ, ਉਹਨਾਂ ਨਾਲ ਸਖਤੀ ਨਾਲ ਉਹਨਾਂ ਨਾਲ ਪੇਸ਼ ਆਇਆ ਆਏ ਆ ਸਰਕਾਰ। ਤੇ ਕਾਨੂੰਨ ਦੇ ਵਿੱਚ ਜਿਹੜੀ ਅਮੈਂਡਮੈਂਟ ਜਾਂ ਨਵਾਂ ਕਾਨੂੰਨ ਬਣਾਉਣ ਦੀ ਕੋਈ ਗੱਲ ਹੈ, ਅ, ਉਹ ਪੰਜਾਬ ਸਰਕਾਰ, ਮੈਨੂੰ ਇੰਨਾ ਪਤਾ ਲੱਗਿਆ ਵੀ ਇਹਦੇ ਬਾਰੇ ਬੜਾ ਸੀਰੀਅਸਲੀ ਸੋਚ ਰਹੀ ਹੈ।